ਪੈਸੇ ਕਿੰਨੇ? ਸਿਰਫ 1,25,000 ਰੁਪਏ ਦੀ ਕਾਰ ਦੇਵਾਂਗਾ।
ਸਵਿਫਟ 8 ਮਾਡਲ 1,25,000 ਦੀ।
ਪਾਸਿੰਗ ਵੀ ਹੈਗੀ ਹੈ ਜੀ।
ਜੀ, ਤੇ ਪੰਜਾਬ ਨੰਬਰ ਦੀ।
ਪੰਜਾਬ ਨੰਬਰ ਵੀ ਹੈ।
ਠੀਕ ਹੈ ਜੀ, ਇਨੋਵਾ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਜੀ ਦਰਸ਼ਕ।
16 model, diesel, delta, PB number, ਪੱਕੇ ਨੰਬਰ ਦੀ ਹੈ ਜੀ ਗੱਡੀ। ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਸਰਟੀਫਾਈਡ ਰਿਪੋਰਟ ਰਹੂਗੀ, ਕੋਈ ਕੰਮ ਖਰਚਾ ਨਹੀਂ ਦੋਸਤੋ। ਇਹਦੇ ਵਿੱਚ ਟਾਇਰ ਚੇਂਜ ਕਰਵਾਉਣੇ ਨੇ ਜੀ, ਆਪਣੇ ਕੋਲੇ 80-90 ਪੈਸੇ ਟਾਇਰਾਂ ਦਾ ਸੈੱਟ ਪਿਆਗਾ ਤੇ ਉਹ ਤੁਹਾਨੂੰ ਇੰਸਟਾਲ ਕਰਕੇ ਦੇਵਾਂਗੇ ਜੀ। ਇਹ ਹੈਗੀ ਹੈ ਜੀ 2013 ਮਾਡਲ ਹੈ, ਫਲੂਇਡਿਕ ਵਰਨਾ SX double air bag ਵਾਲੀ 2013 ਔਰ ਪੰਜਾਬ ਨੰਬਰ ਦੀ ਗੱਡੀ ਹੈ। ਵੱਡੀ ਗੱਲ ਕੀ ਹੈ, ਪੰਜਾਬ ਨੰਬਰ ਦੀ ਹੈ। ਲੋਨ ਹੋ ਜਾਊਗਾ ਇਹਦੇ ਤੇ 3 ਲੱਖ ਰੁਪਏ ਦਾ। ਸੈਂਟਰੋ 2006 ਮਾਡਲ ਹੈ, 26 ਤੱਕ ਪਾਸਿੰਗ ਹੈ, ਅਲਾਏ ਟਾਇਰ ਲੱਗੇ ਨੇ ਜੀ, ਪੰਜਾਬ ਨੰਬਰ ਹੈ। ਪੈਸੇ ਕਿੰਨੇ? ਸਿਰਫ 85,000 ਰੁਪਏ ਦੀ। ਇਹਦਾ ਤੋਪਾਂ ਨੇ ਜੀ, ਜਿੱਧਰ ਨੂੰ ਮਰਜ਼ੀ ਹੱਕ ਦੋ।
ਜੀ। ਮਹਿੰਦਰਾ ਦਾ ਟੈਂਕ ਆਪਾਂ ਆਖ ਸਕਦੇ ਹਾਂ, ਪੰਜਾਬ ਨੰਬਰ ਹਨਾ ਜੀ?
ਹਾਂਜੀ।
ਇੱਕ ਹੋਰ ਖੇਤਾਂ ਦਾ ਝੋਟਾ ਵੀ ਦਿਖਾਵਾਂਗੇ, ਖੇਤਾਂ ਵਾਲਾ ਵੀ ਮਹਿੰਦਰਾ ਦਾ। ਉਸ ਤੋਂ ਪਹਿਲਾਂ XUV ਦੀ ਜਾਣਕਾਰੀ ਦਿਓ ਜੀ।
ਜਿਹੜੇ ਵੀਰ ਨੇ ਬਰੀਜ਼ਾ ਦੇਖਣੀ ਹੈ, ਬਰੀਜ਼ਾ ਦੇ ਵਿੱਚ ਤੁਹਾਨੂੰ ਘੱਟੋ ਘੱਟ ਨਾ ਬਾਹਲਾ 10 ਗੱਡੀਆਂ ਦਿਖਾ ਦੂੰਗਾ ਮੈਂ। ਇਹ ਦੋ ਆਲਟੋ ਨੇ ਜੀ, LXI, ਦੋਨੇ ਕਾਰਾਂ PB 13 Sangrur number ਦੀਆਂ। ਖਾਸ ਚੀਜ਼ ਕੀ ਹੈ, ਇਹ 2010 ਮਾਡਲ ਹੈ ਜੀ, ਕਾਪੀ 12 ਦੀ ਪਾਸਿੰਗ 27 ਤੱਕ। ਇਹ 2012 ਮਾਡਲ ਹੈ ਜੀ, ਕਾਪੀ 12 ਦੀ, ਪਾਸਿੰਗ 27 ਤੱਕ।
ਅੱਛਾ ਜੀ।
ਇੱਕੋ ਜਿਹੀਆਂ ਨੇ, ਕਈ ਵਾਰ ਆਪ ਵੀ ਭੁੱਲ ਜਾਂਦੇ ਆ ਵੀ ਕਿਹੜੀ 10 ਹੈ ਤੇ ਕਿਹੜੀ 12 ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਆ ਗਏ ਸਰਦਾਰ ਰੇਸ਼ਮ ਸਿੰਘ ਭੁੱਲਰ ਸਾਡੇ ਫੌਜੀ ਸਾਹਿਬ ਕੋਲੇ ਕਾਰਾਂ ਦਾ ਇੱਕ ਬਹੁਤ ਹੀ ਵੱਡਾ ਭੰਡਾਰ ਲੈ ਕੇ। ਅੱਜ ਕਾਰਾਂ ਦੇਖਿਓ ਤੁਸੀਂ, ਬਹੁਤ ਸਿਰੇ ਦੀਆਂ ਇੱਕ ਤੋਂ ਇੱਕ ਦੇਵਾਂਗੇ। ਕਾਰਾਂ ਵੀਰੇ ਲਾਜਵਾਬ ਹੋਣਗੀਆਂ। ਰੇਟਾਂ ਦੇ ਵਿੱਚ ਮਾਰਕੀਟ ਰੇਟ ਨਾਲੋਂ ਬਹੁਤ ਫਰਕ ਹੋਊਗਾ, ਪਰ ਗੱਡੀਆਂ ਇੱਕ ਨੰਬਰ ਹੋਣਗੀਆਂ। ਗੱਲਬਾਤ ਕਰਦੇ ਹਾਂ ਸਰਦਾਰ ਰੇਸ਼ਮ ਸਿੰਘ ਭੁੱਲਰ ਨਾਲ ਤੇ ਬਹੁਤ ਹੀ ਸੋਹਣੀਆਂ ਕਾਰਾਂ ਦਿਖਾ ਰਹੇ ਹਾਂ ਤੁਹਾਨੂੰ। ਜੁੜੇ ਰਹੋ। ਵੀਡੀਓ ਥੋੜੀ ਜਿਹੀ ਲੰਮੀ ਹੋਣ ਵਾਲੀ ਆ, ਸ਼ਾਰਟ ਡਿਟੇਲ ਦੇਣ ਦੀ ਕੋਸ਼ਿਸ਼ ਦੇ ਵਿੱਚ ਵੀ ਵੀਡੀਓ ਲੰਮੀ ਜਾਊਗੀ, ਕਿਉਂਕਿ ਕਾਰਾਂ ਦੀ ਗਿਣਤੀ ਕਾਫੀ ਜ਼ਿਆਦਾ ਆ ਤੇ ਹਰ ਇੱਕ ਤਰ੍ਹਾਂ ਦੀ, ਹਰ ਇੱਕ ਕੰਪਨੀ ਦੀ, ਹਰ ਇੱਕ ਮਾਡਲ ਤੇ ਹਰ ਇੱਕ ਵੇਰੀਐਂਟ ਤੁਹਾਨੂੰ ਇੱਥੇ ਮਿਲ ਸਕਦਾ ਹੈਗਾ। ਜਿਹੜੀਆਂ ਕਾਰਾਂ ਅਸੀਂ ਦਿਖਾ ਨਹੀਂ ਸਕਾਂਗੇ, ਉਹ ਤੁਸੀਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਫੋਨ ਕਰਕੇ ਜਾਣਕਾਰੀ ਲੈ ਲਿਓ। ਬਹੁਤ ਸਾਰੀਆਂ ਕਾਰਾਂ ਅਸੀਂ ਤੁਹਾਨੂੰ ਦਿਖਾ ਨਹੀਂ ਸਕਾਂਗੇ, ਕਿਉਂਕਿ ਕਾਰਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਵੀਡੀਓ ਲੰਮੀ ਹੋ ਜਾਊਗੀ ਉਸ ਨਾਲ। ਸੋ ਸੰਪਰਕ ਕਰ ਲਿਓ, ਗੱਲਬਾਤ ਕਰ ਲਿਓ, ਤੁਸੀਂ ਕਿਹੜੀ ਲਾਉਣੀ ਆ, ਲਾਜ਼ਮੀ ਇੱਥੇ ਮਿਲੂਗੀ। ਸਵਾਗਤ ਹੈ ਭੁੱਲਰ ਸਾਹਿਬ ਤੁਹਾਡਾ Longowalia Gobind Singh ਪੇਜ ਤੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਤੇ ਗੋਬਿੰਦ ਵੀਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਸੰਗਰੂਰ ਦੀ ਤਰਫੋਂ, ਮੇਰੀ ਸਾਰੀ ਟੀਮ ਦੀ ਤਰਫੋਂ ਬਹੁਤ ਬਹੁਤ ਸਵਾਗਤ ਹੈ ਜੀ ਭੁੱਲਰ ਮੋਟਰ ਤੇ। ਜਿੰਨੇ ਵੀ ਸਰੋਤੇ ਜੁੜੇ ਹੋ ਤੁਸੀਂ, ਤੁਹਾਡੇ ਸਦਾ ਰਿਣੀ ਰਵਾਂਗੇ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਪਿਛਲੀਆਂ ਵੀਡੀਓ ਦੇ ਵਿੱਚ। ਤਾਂ ਅੱਜ ਸਪੈਸ਼ਲ thanks ਕਰ ਰਿਹਾ ਜੀ ਤੁਹਾਡਾ। ਉਮੀਦ ਕਰਦਾ ਹਾਂ ਅਗਲੀਆਂ ਵੀਡੀਓ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦੇਵੋਗੇ। ਤੇ ਕਾਰਾਂ ਦੀ ਲਾਈਨ ਬਹੁਤ ਜ਼ਿਆਦਾ ਲੰਬੀ ਹੈ ਜੀ। ਤੇ ਜਿਵੇਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਗੋਬਿੰਦ ਵੀਰ ਨੇ ਕਿਹਾ ਸੀ ਕਾਰਾਂ ਦਾ ਮੇਲਾ, ਤੇ ਮੇਲਾ ਹੀ ਹੈ ਜੀ ਕਾਰਾਂ ਦਾ। ਸਾਰੇ ਤਰ੍ਹਾਂ ਦੀਆਂ ਛੋਟੀਆਂ ਵੱਡੀਆਂ ਹਰ ਇੱਕ ਤਰ੍ਹਾਂ ਦੀ ਕਾਰ ਲੈ ਕੇ ਤੁਹਾਡੇ ਰੂਬਰੂ ਹੋਏ ਆ ਜੀ। ਆਜੋ, ਜ਼ਿਆਦਾ ਸਮਾਂ ਨੀ ਲੈਂਦੇ, ਕਾਰਾਂ ਵੱਲ ਜੀ।
ਲਓ ਜੀ ਭੁੱਲਰ ਸਾਹਿਬ, ਉਹ ਪਿੱਛੇ ਫੀਗੋ ਖੜੀ ਹੈ ਜੀ, ਆਪਾਂ ਉੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ ਤਾਂ ਜੋ ਤਰਤੀਬਵਾਰ ਚੱਲਿਆ ਜਾਵੇ, ਹਨਾ ਜੀ?
ਹਾਂਜੀ।
ਹਾਂਜੀ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਅੱਛਾ ਜੀ, ਪਹਿਲਾਂ ਤਾਂ ਅੱਜ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਡੀਜ਼ਲ ਦੀਆਂ ਛੋਟੇ ਰੇਟਾਂ ਦੀਆਂ ਕਾਰਾਂ ਬਹੁਤ ਵਧੀਆ ਵਧੀਆ ਰਹਿਣਗੀਆਂ ਜੀ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਵੀ 1 ਲੱਖ ਰੁਪਏ ਤੋਂ ਸਵਿਫਟ ਸਟਾਰਟ ਕੀਤੀ ਸੀਗੀ ਆਪਾਂ, ਸੋ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਬਹੁਤ ਵੱਡੇ ਵੱਡੇ ਤੋਹਫੇ ਦੇਵਾਂਗੇ ਆਪਾਂ। ਸੋ ਫਿਗੋ ਲੈ ਕੇ ਆਏ ਆ ਦੋਸਤੋ, 2012 ਮਾਡਲ, ਐਂਡ ਟੌਪ ਮਾਡਲ ਹੈ ਜੀ, ਟੌਪ ਵੇਰੀਐਂਟ ਦੇ ਵਿੱਚ ਫੋਰਡ ਫਿਗੋ 2012, ਅਲਾਏ ਟਾਇਰ ਨਵੇਂ ਨੇ ਜੀ, ਫੁੱਲ ਬੀਮਾ ਗੱਡੀ ਦਾ, ਐਂਡਰੋਇਡ ਪਲੇਅਰ ਲੱਗਿਆ ਜੀ, ਡਬਲ ਏਅਰ ਬੈਗ, ABS ਬ੍ਰੇਕਾਂ 'ਚ, NOC Sangrur ਦੀ ਕੱਟੀ ਹੋਈ ਹੈ ਜੀ। ਤੇ ਕਾਰ ਦਾ ਮੁੱਲ ਵੀ ਕੀ ਹੈ ਦੋਸਤੋ? ਸਿਰਫ 1,65,000 ਰੁਪਿਆ ਜੀ।
ਲਓ ਜੀ, 1,65,000 ਦੇ ਵਿੱਚ ਤੁਹਾਨੂੰ ਟੌਪ ਮਾਡਲ ਫੀਗੋ ਮਿਲ ਰਹੀ ਆ।
ਸੇਮ ਟੂ ਸੇਮ ਫਿਗੋ ਜੀ, ਪੰਜਾਬ ਨੰਬਰ ਦੇ ਵਿੱਚ 11 ਮਾਡਲ।
ਅੱਛਾ ਜੀ।
ਉਹਦਾ ਵੀ 1,65,000 ਰੁਪਿਆ ਜੀ।
ਓਕੇ ਜੀ, ਲਓ ਜੀ ਕਵਿਡ ਜੀ।
ਕਵਿਡ ਦੋਸਤੋ, 2021 ਰਜਿਸਟਰਡ, 22, 20,000 ਚੱਲੀ, ਸ਼ੋਰੂਮ ਪੀਸ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ। 3 ਲੱਖ ਰੁਪਏ ਤੱਕ ਦਾ ਲੋਨ ਹੋ ਜਾਊਗਾ। ਗੱਡੀ ਲੈਣੀ ਹੈ, ਪਾਰਟੀ ਡਿਮਾਂਡ ਕਰਦੀ ਹੈ ਜੀ 375, ਔਨ ਟੇਬਲ ਮਾਣ ਤਾਨ ਵੀ ਹੋਊਗਾ।
ਲਓ ਜੀ, ਪਾਰਟੀ ਦੀ ਗੱਡੀ ਆ। ਅਗਲੀ ਆ ਗਈ ਜੀ i10 ਜੀ ਗ੍ਰੈਂਡ।
i10 grand ਹੈ ਦੋਸਤੋ, 2018 ਮਾਡਲ ਹੈ, ਡੀਜ਼ਲ ਵੇਰੀਐਂਟ ਹੈ, ਚੰਗੀ ਗੱਡੀ ਹੈ ਜੀ। ਸਿਰਫ 94 95 ਹਜ਼ਾਰ ਚੱਲੀ ਹੋਈ ਹੈ, PB03 number ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਚੰਗੀ ਕਾਰ ਲੈ ਕੇ ਆਏ ਆ ਤੁਹਾਡੇ ਵਾਸਤੇ। ਬੀਮਾ ਵੈਲਿਡ, ਦੋਨੋਂ ਚਾਬੀਆਂ ਤੇ ਦੋਸਤੋ ਰੇਟ ਸਿਰਫ 4 ਲੱਖ ਤੇ 15,000 ਰੁਪਇਆ ਜੀ।
ਦੋਸਤੋ, ਵੀਡੀਓ ਨਾਲ ਜੁੜੇ ਰਹੋ, ਬਹੁਤ ਸਾਰੇ ਧਮਾਕੇ ਕਰਨੇ ਨੇ ਅੱਜ, ਘੈਂਟ ਘੈਂਟ ਗੱਡੀਆਂ ਦਿਖਾਉਣੀਆਂ ਨੇ।
ਇਹ ਦੋ ਤੁਹਾਨੂੰ ਜੇ ਇਕੱਠੀਆਂ ਦਿਖ ਸਕਦੀ ਹੈ, ਦੋਨੇ ਕਾਰਾਂ ਦਿਖਾਓ ਜੀ।
ਹਾਂਜੀ।
ਆਪਣੇ ਕੋਲੇ ਇਹ ਦੋ ਆਲਟੋ ਨੇ ਜੀ, LXI, ਦੋਨੇ ਕਾਰਾਂ PB 13 Sangrur number ਦੀਆਂ। ਖਾਸ ਚੀਜ਼ ਕੀ ਹੈ? ਇਹ 2010 ਮਾਡਲ ਹੈ ਜੀ, ਕਾਪੀ 12 ਦੀ ਪਾਸਿੰਗ 27 ਤੱਕ।
ਜੀ,
ਇਹ 2012 ਮਾਡਲ ਹੈ ਜੀ, ਕਾਪੀ 12 ਦੀ, ਪਾਸਿੰਗ 27 ਤੱਕ।
ਅੱਛਾ ਜੀ।
ਇੱਕੋ ਜਿਹੀਆਂ ਨੇ, ਕਈ ਵਾਰ ਆਪ ਵੀ ਭੁੱਲ ਜਾਂਦੇ ਆ ਵੀ ਕਿਹੜੀ 10 ਹੈ ਤੇ ਕਿਹੜੀ 12 ਹੈ।
ਠੀਕ ਹੈ ਜੀ।
ਇੱਕੋ ਜਿਹੀਆਂ ਕਾਰਾਂ ਨੇ। ਮੁੱਲ ਹੈਗਾ ਜੀ 2012 ਮਾਡਲ ਦਾ 1,80,000 ਰੁਪਿਆ ਤੇ 10 ਮਾਡਲ ਦਾ ਜੀ 1,50,000 ਰੁਪਿਆ ਜੀ।
ਆਜੋ ਜੀ, ਅੱਗੇ ਬਰੀਜਾ ਤਿੰਨ ਖੜੀਆਂ ਨੇ ਜੀ, ਉਹਨਾਂ ਵੱਲ ਚੱਲਦੇ ਆਂ। ਦੂਰੋਂ ਨਿਗਾਹ ਮਾਰ ਲਓ ਜੀ ਗੱਡੀਆਂ ਤੇ।
ਆਜੋ ਦੋਸਤੋ, ਬਰੀਜ਼ਾ ਵੱਲ ਲੈ ਚੱਲਦਾ ਤੁਹਾਨੂੰ।
ਇੱਕੇ ਜਿਹੇ ਸੈਗਮੈਂਟ ਦੀਆਂ ਜਿਹੜੇ ਵੀਰ ਨੇ ਬਰੀਜ਼ਾ ਦੇਖਣੀ ਹੈ, ਬਰੀਜ਼ਾ ਦੇ ਵਿੱਚ ਤੁਹਾਨੂੰ ਘੱਟੋ ਘੱਟ ਨਾ ਬਾਹਲਾ 10 ਗੱਡੀਆਂ ਦਿਖਾ ਦੂੰਗਾ ਮੈਂ। ਤੇ ਤਿੰਨ ਅੱਜ ਕਾਊਂਟਰ ਤੇ ਨੇ। ਇਹ 16 ਮਾਡਲ ਹੈ ਜੀ, 5,80,000 ਰੁਪਿਆ। ਅੱਗੇ 18 ਮਾਡਲ ਹੈ ਜੀ, 6.5 ਲੱਖ ਰੁਪਏ ਦੀ। ਅੱਗੇ 20 ਮਾਡਲ ਹੈ ਜੀ, 8 ਲੱਖ ਰੁਪਏ ਦੀ।
ਇਹ 8 ਲੱਖ ਦੀ। ਇੱਕ ਵਾਰੀ ਟਾਇਰਾਂ ਤੇ ਨਿਗਾਹ ਜ਼ਰੂਰ ਮਰਵਾ ਦਈਏ।
ਸਾਰੀਆਂ ਚ ਅਲਾਏ ਟਾਇਰ ਜੀ। ਨਵਿਆਂ ਵਰਗੇ ਟਾਇਰ ਨੇ, ਸੀਲਡ ਇੰਜਨ, ਚੰਗੀਆਂ ਗੱਡੀਆਂ ਨੇ ਜੀ।
ਅੱਛਾ ਜੀ, ਓਨਰ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਇਹ ਸੈਕਿੰਡ ਹੈ ਜੀ, ਵਾਈਟ ਵਾਲੀ 16 ZDI second. 5,80,000 ਰੁਪਿਆ। ਦੂਸਰੀ ਫਸਟ ਹੈ ਜੀ, VDI ਹੈ, 6.5 ਲੱਖ ਰੁਪਿਆ। ਤੀਸਰੀ 20 ਮਾਡਲ VDI first owner, 8 lakh ਰੁਪਿਆ ਜੀ।
ਭੁੱਲਰ ਸਾਹਿਬ, ਆ ਤਾਂ ਖੜੀ ਆ ਇਨੋਵਾ, ਇਹ ਵੀ ਤੋਹਫਾ ਹੀ ਆ ਹਨਾ ਜੀ?
ਹਾਂਜੀ।
ਪਰ ਸਪੈਸ਼ਲ ਤੋਹਫਾ ਕੀ ਦੇਣ ਜਾ ਰਹੇ ਹੋ ਸਾਡੇ ਦਰਸ਼ਕਾਂ ਨੂੰ, ਉਹਦੇ ਬਾਰੇ ਜਾਣਕਾਰੀ।
ਵੀਰ ਜੀ, ਸਪੈਸ਼ਲ ਤੋਹਫਾ ਇਸ ਵੀਡੀਓ ਦੇ ਵਿੱਚ, ਹਰ ਇੱਕ ਵੀਡੀਓ ਦੇ ਵਿੱਚ ਇੱਕ ਛੋਟੇ ਪਰਿਵਾਰ ਵਾਸਤੇ ਇੱਕ ਤੋਹਫਾ ਭੁੱਲਰ ਮੋਟਰ ਦੀ ਤਰਫੋਂ ਦਿੱਤਾ ਜਾਂਦਾ ਹੈ। ਇਸ ਵੀਡੀਓ ਦੇ ਵਿੱਚ ਇੱਕ ਨਹੀਂ, ਦੋ ਤੋਹਫੇ ਦੇਵਾਂਗਾ। ਇੱਕ ਤਾਂ ਸੈਂਟਰੋ ਆ ਰਹੀ ਹੈ ਜੀ ਮੇਰੇ ਕੋਲੇ। ਸੈਂਟਰੋ 2006 ਮਾਡਲ ਹੈ, 26 ਤੱਕ ਪਾਸਿੰਗ ਹੈ, ਅਲਾਏ ਟਾਇਰ ਲੱਗੇ ਨੇ ਜੀ, ਪੰਜਾਬ ਨੰਬਰ ਹੈ। ਪੈਸੇ ਕਿੰਨੇ? ਸਿਰਫ 85,000 ਰੁਪਏ ਦੀ।
ਲਓ ਜੀ, 85 ਦੀ ਸੈਂਟਰੋ ਜੀ। ਤੇ ਇੱਕ ਹੋਰ ਜੀ।
ਇੱਕ ਹੋਰ ਤੁਹਾਨੂੰ ਸਵਿਫਟ ਦੇਵਾਂਗਾ ਜੀ, 2008 ਮਾਡਲ ਪੰਜਾਬ ਨੰਬਰ ਦੀ, 28 ਤੱਕ ਪਾਸ, ਪੱਕੇ ਨੰਬਰ ਦੀ ਹੈ ਜੀ, ਸਿਲਵਰ ਕਲਰ ਦੀ, VXI ਹੈ। ਪੈਸੇ ਕਿੰਨੇ? ਸਿਰਫ 1,25,000 ਰੁਪਏ ਦੀ ਕਾਰ ਦੇਵਾਂਗਾ।
ਸਵਿਫਟ 8 ਮਾਡਲ 1,25,000 ਦੀ।
ਪਾਸਿੰਗ ਵੀ ਹੈਗੀ ਹੈ ਜੀ।
ਜੀ, ਤੇ ਪੰਜਾਬ ਨੰਬਰ ਦੀ।
ਪੰਜਾਬ ਨੰਬਰ ਵੀ ਹੈ।
ਠੀਕ ਹੈ ਜੀ, ਇਨੋਵਾ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਜੀ ਦਰਸ਼ਕਾਂ ਨੂੰ ਮੋਟੀ ਜੀ।
ਇਨੋਵਾ 2014 G4 ਹੈ ਜੀ। ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ, ਬੈਕ LED ਲਾਈਟਾਂ ਨੇ ਜੀ। ਐਂਡਰੋਇਡ ਪਲੇਅਰ ਲੱਗਿਆ ਕੈਪਟਨ ਸੀਟਾਂ ਦੇ ਵਿੱਚ। ਗੱਡੀ ਦੀ ਡਿਮਾਂਡ ਹੈ ਜੀ 6 ਲੱਖ ਤੇ 35,000 ਰੁਪਿਆ।
ਓਨਰ ਜੀ?
ਸੈਕਿੰਡ ਜੀ।
ਲਓ ਜੀ, ਸਕੋਡਾ ਜੀ।
ਪੱਕੇ ਨੰਬਰ ਦੀ। ਦੋਸਤੋ, ਸਕੋਡਾ ਲੌਰਾ 2012 ਮਾਡਲ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ। ਗੱਡੀ ਸਿਰਫ 2.5 ਲੱਖ ਰੁਪਏ ਦੀ ਦੇ ਦੂੰਗਾ ਜੀ, ਸਿਰਫ 2.5 ਲੱਖ ਦੀ automatic Skoda Laura, single owner car.
ਠੀਕ। ਹਾਂਜੀ, ਜੈਨ ਐਸਟੀਲੋ ਜੀ।
ਵੀਰ ਜੀ, ਜੈਨ ਐਸਟੀਲੋ ਲੈ ਕੇ ਆਏ ਆ। ਜਿਹੜੇ ਵੀਰ ਜੈਨ ਐਸਟੀਲੋ ਚਲਾ ਰਹੇ ਨੇ, ਕਮੈਂਟ ਜ਼ਰੂਰ ਕਰਿਓ ਵੀ ਕਿੰਨੀ ਵਧੀਆ ਗੱਡੀ ਹੈ ਇਹ। 2009 ਰਜਿਸਟਰਡ 10 ਹੈ ਜੀ, ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਹੈ, ਫਸਟ ਓਨਰ ਹੈ, ਫੁੱਲ ਬੀਮਾ, ਦੋਨੋਂ ਚਾਬੀਆਂ, ਟਾਇਰ ਨਵੇਂ, ਸਿਰਫ 69 ਚੱਲੀ ਹੋਈ ਤੇ ਰੇਟ ਵੀ ਕੀ ਦੋਸਤੋ, 1,25,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਲਓ ਜੀ, ਵਰਨਾ ਬਹੁਤ ਹੀ ਸ਼ਾਨਦਾਰ ਗੱਡੀ ਆ ਭੁੱਲਰ ਸਾਹਿਬ ਕੋਲੇ। ਇੱਕ ਦੋ ਚੀਜ਼ਾਂ ਐਡ ਵੀ ਕਰਨੀਆਂ ਨੇ ਭੁੱਲਰ ਸਾਹਿਬ ਕਹਿੰਦੇ, ਹਨਾ ਜੀ?
ਹਾਂਜੀ। ਇਹਦੇ ਵਿੱਚ ਟਾਇਰ ਚੇਂਜ ਕਰਵਾਉਣੇ ਨੇ ਜੀ, ਆਪਣੇ ਕੋਲੇ 80-90 ਪੈਸੇ ਟਾਇਰਾਂ ਦਾ ਸੈੱਟ ਪਿਆਗਾ। ਤੇ ਉਹ ਤੁਹਾਨੂੰ ਇੰਸਟਾਲ ਕਰਕੇ ਦੇਵਾਂਗੇ ਜੀ।
ਇਹ ਹੈਗੀ ਹੈ ਜੀ, 2013 ਮਾਡਲ ਹੈ, ਫਲੂਇਡਿਕ ਵਰਨਾ SX double air bag ਵਾਲੀ। 2013 ਔਰ ਪੰਜਾਬ ਨੰਬਰ ਦੀ ਗੱਡੀ ਹੈ। ਵੱਡੀ ਗੱਲ ਕੀ ਹੈ, ਪੰਜਾਬ ਨੰਬਰ ਦੀ ਹੈ। ਲੋਨ ਹੋ ਜਾਊਗਾ ਇਹਦੇ ਤੇ 3 ਲੱਖ ਰੁਪਏ ਦਾ ਤੇ ਕਾਰ ਦਾ ਰੇਟ ਦੋਸਤੋ ਸਿਰਫ 3 ਲੱਖ ਤੇ 70,000 ਰੁਪਿਆ।
3 ਲੱਖ 70 ਦੀ ਵਰਨਾ ਜੀ। ਅਗਲੀ ਆ ਗਈ ਜੀ ਬਲੈਨੋ।
ਬਲੀਨੋ 2016 ਮਾਡਲ ਹੈ ਜੀ, 16 ਮਾਡਲ, ਡੀਜ਼ਲ, ਡੈਲਟਾ, PB number, ਪੱਕੇ ਨੰਬਰ ਦੀ ਹੈ ਜੀ। ਗੱਡੀ ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਸਰਟੀਫਾਈਡ ਰਿਪੋਰਟ ਰਹੂਗੀ, ਕੋਈ ਕੰਮ ਖਰਚਾ ਨਹੀਂ ਦੋਸਤੋ। ਗੱਡੀ ਦਾ ਰੇਟ ਹੈ ਜਿਹੜਾ ਬਹੁਤ ਵਾਜਬ, 5 ਲੱਖ ਤੇ 30,000 ਰੁਪਿਆ ਜੀ।
ਪੇਡ ਨੰਬਰ ਹੈ ਜੀ 0606 ਹੈ ਨਾ ਜੀ? ਹਾਂਜੀ।
ਅੱਗੇ ਆਪਣੇ ਕੋਲ 17 ਮਾਡਲ ਸਵਿਫਟ ਹੈ ਜੀ, 2017 ਮਾਡਲ VDI, UP 15 number ਹੈ, ਅਲਾਏ ਟਾਇਰ ਨਵੇਂ ਨੇ ਜੀ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ ਦੋਸਤੋ ਬਹੁਤ ਵਾਜਬ, 5 ਲੱਖ ਤੇ 25,000 ਰੁਪਿਆ ਜੀ।
ਲਓ ਜੀ, ਅਗਲੀ ਜੀ ਸਕੋਡਾ।
ਸਕੋਡਾ ਰੈਪਿਡ ਹੈ ਜੀ, ਆਪਣੇ ਜਾਣਕਾਰ ਦੀ ਗੱਡੀ ਹੈ, 2012 ਮਾਡਲ, ਸਿੰਗਲ ਓਨਰ ਜੀ, ਚੰਡੀਗੜ੍ਹ ਰਜਿਸਟ੍ਰੇਸ਼ਨ ਦੇ ਵਿੱਚ। ਕੱਲੇ ਬੰਪਰ ਪੇਂਟ ਦਾ ਜ਼ਰੂਰ ਖਰਚਾ ਜੀ, ਹੋਰ ਕੋਈ ਕੰਮ ਖਰਚਾ ਨਹੀਂ। ਇੰਜਨ ਗੇਅਰ ਦੀ ਵਧੀਆ, ਸਿਰਫ 2 ਲੱਖ ਤੇ 20,000 ਰੁਪਏ ਡਿਮਾਂਡ ਕਰਦੇ ਨੇ ਵੀਰ। ਕਮਿਸ਼ਨ ਬੇਸ ਤੇ ਡੀਲ ਹੋਊਗੀ, ਮੌਕੇ ਤੇ ਨੈਗੋਸ਼ੀਏਟ ਹੋ ਜਾਊਗਾ ਜੀ।
ਅਗਲੀ ਜੀ ਜੈਟਾ।
ਜੈਟਾ ਵੀਰ ਜੀ, ਜਿਹੜੇ ਵੀਰ ਨੇ ਜੈਟਾ ਲੈਣਾ ਚਾਹੁੰਦਾ, ਆਪਣੇ ਕੋਲ ਇੱਕ ਇਹ 14 ਮਾਡਲ ਹੈ ਜੀ, ਸਾਇਲੈਂਟ ਇੰਜਨ ਦੇ ਵਿੱਚ, ਬਿਲਕੁਲ ਨਵੀਂ ਡੀਜ਼ਲ ਦੀ। ਸਿੰਗਲ ਓਨਰ ਹੈ, ਵਿਦ ਸਰਵਿਸ ਰਿਕਾਰਡ ਹੈ ਜੀ 92,000। ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ ਜੀ 5 ਲੱਖ ਤੇ 90,000 ਰੁਪਿਆ ਐਨਓਸੀ ਦੇ ਨਾਲ। ਇੱਕ ਇਹਦੇ ਨਾਲ ਦੀ ਆਪਣੇ ਕੋਲ ਵਾਈਟ ਕਲਰ ਚ ਹੈ ਜੀ, ਟੌਪ ਮਾਡਲ ਆ, 15 ਮਾਡਲ ਆ। ਆਟੋਮੈਟਿਕ ਟਰਾਂਸਮਿਸ਼ਨ ਚ ਹੈ, ਟੌਪ ਐਂਡ ਮਾਡਲ ਹੈ ਜੀ। ਕਾਰ ਦਾ ਰੇਟ 7.5 ਲੱਖ ਰੁਪਿਆ ਜੀ।
ਲਓ ਜੀ, ਹੁਣ ਸਵਿਫਟ ਬਾਰੇ ਜਾਣਕਾਰੀ ਦਿਓ।
ਸਵਿਫਟ 2013 ਮਾਡਲ ਹੈ ਜੀ, VDI ਹੈ, ਸੈਕਿੰਡ ਓਨਰ ਹੈ, 1,09,000 ਚੱਲੀ ਹੋਈ, ਟੱਚ ਪਲੇਅਰ ਲੱਗਿਆ ਹੋਇਆ ਜੀ, ਕੋਈ ਕੰਮ ਖਰਚਾ ਨਹੀਂ, ਅਲਾਏ ਟਾਇਰ ਲੱਗੇ ਹੋਏ ਨੇ ਦੋਸਤੋ। ਕਾਰ ਦੇ ਦੋ ਤੋਂ ਤਿੰਨ ਪੀਸ ਪੇਂਟ ਨੇ ਜੀ। ਗੱਡੀ ਦਾ ਰੇਟ ਰਹੂਗਾ 3 ਲੱਖ ਤੇ 65,000 ਰੁਪਿਆ ਜੀ।
ਲਓ ਜੀ, ਹੁਣ ਮਹਿੰਦਰਾ ਦਾ ਟੈਂਕ ਆਪਾਂ ਆਖ ਸਕਦੇ ਹਾਂ, ਪੰਜਾਬ ਨੰਬਰ ਹਨਾ ਜੀ?
ਹਾਂਜੀ।
ਇੱਕ ਹੋਰ ਖੇਤਾਂ ਦਾ ਝੋਟਾ ਵੀ ਦਿਖਾਵਾਂਗੇ, ਖੇਤਾਂ ਵਾਲਾ ਵੀ ਮਹਿੰਦਰਾ ਦਾ। ਉਸ ਤੋਂ ਪਹਿਲਾਂ XUV ਦੀ ਜਾਣਕਾਰੀ ਦਿਓ ਜੀ।
ਵੀਰ ਜੀ, ਜਿਹੜੇ ਵੀਰ ਨੇ XUV ਦੇ ਵਿੱਚ ਬ੍ਰੈਂਡ ਨਿਊ ਕਾਰਾਂ ਲੈਣੀਆਂ ਨੇ ਨਾ, ਆਪਾਂ ਨੂੰ ਜਰੂਰ ਕਾਲ ਕਰੋ, ਇੱਕ ਵਾਰ ਦੇਖ ਕੇ ਜਰੂਰ ਜਾਓ। ਇਸ ਤੋਂ ਪਹਿਲਾਂ ਆਪਣੇ ਕੋਲ ਪਿਛਲੀ ਵੀਡੀਓ ਦੇ ਵਿੱਚ ਆਪਾਂ 13 ਮਾਡਲ XUV ਆਈ ਸੀਗੀ, ਸਿੰਗਲ ਓਨਰ, 7600 ਨੰਬਰ ਦੀ, ਬਹੁਤ ਸੋਹਣੀ ਕਾਰ ਦਿੱਤੀ ਆਪਾਂ ਵੀਰ ਨੂੰ, ਬਹੁਤ ਸੋਹਣੀ ਡੀਲ ਰਹੀ ਹੈ ਜੀ। ਇਹ ਵਾਲੀ XUV ਆਈ ਹੈ ਆਪਣੇ ਕੋਲੇ, ਉਹ 7600 ਨੰਬਰ ਸੀ, ਇਹ 8100 ਨੰਬਰ ਹੈ ਜੀ। ਠੀਕ ਹੈ ਜੀ। ਇਹ ਵਾਲੀ ਗੱਡੀ ਹੈ 2015 ਮਾਡਲ ਹੈ ਜੀ, W6 PB 13 Sangrur, first owner ਜੀ। ਟਾਇਰ ਚਾਰੇ ਨਵੇਂ ਨੇ ਜੀ, ਕੋਈ ਕੰਮ ਖਰਚਾ ਨਹੀਂ, ਲਗਭਗ ਸਾਰੀ ਵਾਂਗੂ ਓਰੀਜਨਲ ਪੇਂਟ ਦੀ ਹੈ ਜੀ। ਸਿਰਫ ਗੱਡੀ 90 ਦੇ ਕਰੀਬ ਚੱਲੀ ਹੋਈ ਹੈ ਜੀ, 90 95 ਦੇ ਕਰੀਬ ਚੱਲੀ ਹੋਈ ਹੈ।
ਠੀਕ ਹੈ ਜੀ।
ਗੱਡੀ ਦਾ ਰੇਟ ਜੀ 6.5 ਲੱਖ ਰੁਪਇਆ ਡਿਮਾਂਡ ਹੈ ਜੀ, ਪਾਰਟੀ ਦੀ ਗੱਡੀ ਹੈ, ਔਨ ਟੇਬਲ ਮਾਣ ਤਾਣ ਜ਼ਰੂਰ ਹੋਊਗਾ ਜੀ।
ਅਗਲੀ ਗੱਡੀ ਦਿਖਾ ਦਈਏ ਜੀ?
ਜੀ।
ਪੱਕੀ ਗੱਲ ਆ ਜੀ?
ਬਿਲਕੁਲ।
ਲਓ ਜੀ, ਕਿਹੜਾ ਟੈਂਕ ਕਹੀਏ ਜੀ ਇਹਨੂੰ?
ਠੀਕ ਹੈ ਜੀ, ਇਹ ਆ ਗਈ ਜੀ ਫੋਰਚੂਨਰ। ਫੋਰਚੂਨਰ 15 ਮਾਡਲ ਹੈ ਦੋਸਤੋ, 11 12 ਨੂੰ ਛੱਡੋ, ਸਮਾਂ ਨਿਕਲ ਗਿਆ। 15 ਮਾਡਲ ਫੋਰਚੂਨਰ ਚਲਾਓ ਤੁਸੀਂ
ਜੀ।
4x2 manual ਆ, 2015, 1.10 ਚੱਲਿਆ ਹੋਇਆ ਜੀ। ਟਾਇਰ ਨਵੇਂ, ਸਾਰੇ ਦਾ ਸਾਰਾ ਓਰੀਜਨਲ ਪੇਂਟ 'ਚ ਹੈ ਜੀ।
ਅੱਛਾ ਜੀ।
ਆਹ ਦੇਖੋ ਜੀ, ਬੰਪਰਾਂ ਦੇ ਟੱਕ ਨੇ ਜਿਹੜੇ, ਥੱਲੋਂ ਪਟੀਨ ਨਹੀਂ ਨਿਕਲ ਰਹੀ, ਸਾਰਾ ਓਰੀਜਨਲ ਹੈ ਔਰ ਚੱਲਿਆ 1.10 ਹੈ ਜੀ। ਮਕੈਨੀਕਲ ਨਵਾਂ, ਫੁੱਲ ਬੀਮਾ, ਕੋਈ ਕੰਮ ਖਰਚਾ ਨਹੀਂ, ਦੋਨੋਂ ਚਾਬੀਆਂ ਤੇ ਰੇਟ ਦੋਸਤੋ 13 ਲੱਖ ਰੁਪਇਆ ਡਿਮਾਂਡ ਹੈ ਜੀ। ਔਨ ਟੇਬਲ ਬੈਠੋ, ਮਾਣ ਤਾਣ ਜ਼ਰੂਰ ਹੋਊਗਾ।
ਠੀਕ ਹੈ ਜੀ, ਹੁਣ ਆ ਗਈ ਖੇਤਾਂ ਵਾਲੀ ਜੀ, ਖੇਤਾਂ ਦਾ ਜਹਾਜ਼। ਇਹਨੂੰ ਇਹ ਆਮ ਤੌਰ ਤੇ ਰੇਹ ਰੂ ਜਾਂ ਲੱਦ ਕੇ ਜਿੱਥੇ ਮਰਜ਼ੀ ਧੱਕ ਦਿਓ, ਚਾਹੇ ਕੱਦੂ ਵਾਲੇ ਵਾਹਣ 'ਚ ਵਾੜ ਦਿਓ, ਇਹ ਮਾਲੀ ਦੀ ਪਰਵਾਹ ਨਹੀਂ ਮੰਨਦੀ, ਹੈ ਨਾ ਜੀ?
ਬਲੈਰੋ ਲੈ ਕੇ ਆਏ ਆ ਦੋਸਤੋ ਤੁਹਾਡੇ ਵਾਸਤੇ, ਬਿਲਕੁਲ ਹੀ ਬ੍ਰਾਂਡ ਨਿਊ ਕਾਰ ਹੈ। ਇਹ ਵੀ ਸਾਰੀ ਓਰੀਜਨਲ ਪੇਂਟ ਦੀ ਹੈ ਜੀ। ਬਲੈਰੋ 2015, 15 ਮਾਡਲ ਹੈ, ਸੈਕਿੰਡ ਓਨਰ ਹੈ, ਓਰੀਜਨਲ ਪੰਜਾਬ ਨੰਬਰ ਹੈ ਜੀ। ਚੰਗੀ ਗੱਡੀ ਹੈ ਜੀ, 75 80 ਦੇ ਕਰੀਬ ਚੱਲੀ ਹੋਈ ਹੈ। ਗੱਡੀ ਦਾ ਰੇਟ ਦੋਸਤੋ 5 ਲੱਖ ਤੇ 40,000 ਰੁਪਇਆ ਡਿਮਾਂਡ ਹੈ। ਔਨ ਟੇਬਲ ਬੈਠੋ, ਮਾਣ ਤਾਣ ਹੋਊਗਾ। ਗੱਡੀ ਦੇ ਵਿੱਚ ਟਾਇਰ ਚਾਰੋਂ ਨਵੇਂ ਲੱਗੇ ਹੋਏ ਨੇ ਜੀ, ਕੰਪਨੀ ਸੈਂਟਰ ਲੌਕ ਹੈ ਤੇ ਅੰਦਰੋਂ ਕਾਰ ਇੰਟੀਰੀਅਰ ਦੀ ਬਹੁਤ ਸੋਹਣੀ ਹੈ, ਇੰਜਣ ਦੀ ਚਾਲ ਦੀ ਬਿਲਕੁਲ ਨਵੀਂ, ਕੋਈ ਕੰਮ ਖਰਚਾ ਨਹੀਂ। ਆਜੋ ਅਪਕਮਿੰਗ ਕਾਰਾਂ ਵੱਲ ਚੱਲਦੇ ਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਕਾਰਾਂ ਆਪਣੇ ਕੋਲੇ ਆਉਣ ਵਾਲੀਆਂ ਨੇ। ਦੋਸਤੋ, ਤੁਸੀਂ ਵਰਨਾ ਦੇ ਵਿੱਚ ਵੈਰਾਈਟੀ ਲੈਣਾ ਚਾਹੁੰਦੇ ਹੋ, ਜਿਹੜੀਆਂ ਕਾਰਾਂ ਖੜੀਆਂ ਨੇ ਇਹ ਸਿਰਫ ਇੱਕ ਇੱਕ ਪੀਸ, ਦੋ ਦੋ ਪੀਸ ਡਿਸਪਲੇ ਦੇ ਵਿੱਚ ਲਾਏ ਗਏ ਨੇ। ਤੇ ਇਹਨਾਂ ਦੇ ਵਿੱਚ ਤੁਸੀਂ ਜਿਵੇਂ ਜੇ ਫੋਰਚੂਨਰ ਦੀ ਗੱਲ ਕਰੀਏ, ਫੋਰਚੂਨਰ ਦੇ ਵਿੱਚ ਤੁਸੀਂ 10 ਮਾਡਲ, 11, 12, ਅੱਗੇ 13, 14, 17, 18 ਤੱਕ ਆਪਣੇ ਕੋਲੇ ਫੋਰਚੂਨਰ ਮਿਲ ਜਾਣਗੇ ਜੀ। ਸਾਰੀ ਵੈਰਾਈਟੀ ਅਵੇਲੇਬਲ ਹੈ। ਬਲੈਰੋ ਦੇ ਵਿੱਚ ਜਾਵਾਂਗੇ, ਆਪਣੇ ਕੋਲੇ ਬਲੈਰੋ 11 ਮਾਡਲ, 13 ਮਾਡਲ, 15 ਇਹ ਹੋ ਗਈ ਤੇ 17 ਮਾਡਲ ਜੀ, ਇਹ ਬਲੈਰੋ ਦੇ ਵਿੱਚ ਆ ਗਿਆ। XUV ਦੇ ਵਿੱਚ 11, 12 ਮਾਡਲ, 13, 14 ਤੇ ਇਹ 15 ਆ ਗਈ, ਇੱਕ 17 ਵੀ ਖੜੀ ਹੈ। XUV ਦੇ ਵਿੱਚ ਵੀ ਕਾਫੀ ਵੈਰਾਈਟੀ ਹੈ ਆਪਣੇ ਕੋਲੇ। ਸਵਿਫਟਾਂ ਦੇ ਵਿੱਚ ਜਿਹੜੀਆਂ ਰੈਗੂਲਰ ਰੂਟੀਨ ਦੀਆਂ ਕਾਰਾਂ ਆ ਜਾਂਦੀਆਂ, ਇਹਨਾਂ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ ਵੀ ਆਪਾਂ ਕਹੀਏ ਵੀ ਇੱਕੋ ਹੀ ਕਾਰ ਦਿਖਾਵਾਂਗੇ ਤੁਹਾਨੂੰ। ਜਿਹੜੇ ਵੀਰ ਦੂਰੋਂ ਆਉਣਗੇ, ਉਹ ਕਾਲ ਕਰਕੇ ਟਾਈਮ ਜ਼ਰੂਰ ਲੈ ਲਿਆ ਕਰੋ, ਕਿਉਂਕਿ ਕਈ ਵਾਰ ਤੁਸੀਂ ਆਉਂਦੇ ਹੋ, ਉਦੋਂ ਦੋ ਤਿੰਨ ਪਾਰਟੀਆਂ ਆਈਆਂ ਹੁੰਦੀਆਂ ਤੇ ਮੈਂ ਨਹੀਂ ਚਾਹੁੰਦਾ ਕਿ ਬੰਦੇ ਨੂੰ ਅਟੈਂਡ ਨਾ ਕੀਤਾ ਜਾਵੇ। ਤੁਸੀਂ ਦੂਰੋਂ ਆਉਣਾ ਹੈ, ਸ਼ਾਂਤੀ ਨਾਲ ਆਓ, ਆਰਾਮ ਨਾਲ ਬੈਠ ਕੇ ਡੀਲ ਕਰੋ, ਸਮਾਂ ਜ਼ਰੂਰ ਕੱਢ ਕੇ ਆਓ। ਸਮਾਂ ਲੱਗਦਾ, ਡੀਲ ਕਰਨ ਨੂੰ ਵੀ ਸਮਾਂ ਲੱਗਦਾ ਜੀ। ਬਾਕੀ ਬੇ ਟੈਨਸ਼ਨ ਹੋ ਕੇ ਕਾਰ ਲੈ ਜਾਓ, ਲਿਜਾਣ ਤੋਂ ਬਾਅਦ ਚ ਵੀ ਕੋਈ ਕੰਪਲੇਂਟ ਆ ਗਈ, ਉਹਦੇ ਵਿੱਚ ਵੀ ਆਪਾਂ ਬੈਠੇ ਆ, ਕੋਈ ਦਿੱਕਤ ਨਹੀਂ।
ਲਓ ਜੀ, ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਹੋ। ਧੰਨਵਾਦ ਭੁੱਲਰ ਸਾਹਿਬ ਦਾ ਜਿਹੜੇ ਸਮਾਂ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।